ਖਨੌਰੀ ਸਰਹੱਦ ਤੇ ਹਿੰਦੂ ਸਿੱਖ ਭਾਈਚਾਰਾ ਦੇਖਣ ਨੂੰ ਮਿਲਿਆ, ਜਿੱਥੇ ਹਿੰਦੂ ਭਾਈਚਾਰੇ ਕਿਸਾਨ ਤੇ ਹਰ ਟਰੈਕਟਰ ਦੇ ਨੁਕਸਾਨ ਦੀ ਭਰਪਾਈ ਕਰੇਗਾ। ਹਿੰਦੂ ਭਾਈਚਾਰਾ ਟਾਇਰਾਂ ਨਾਲ ਭਰਿਆ ਟੈਂਪੂ ਲੈ ਕੇ ਖਨੌਰੀ ਸਰਹੱਦ ਤੇ ਪਹੁੰਚਿਆ ਤੇ ਹਰ ਟਰੈਕਟਰ ਦੇ ਫਟੇ ਹੋਏ ਟਾਇਰਾਂ ਨੂੰ ਬਦਲਿਆ ਗਿਆ। ਖਨੌਰੀ ਸਰਹੱਦ ਹਿੰਦੂ ਸਿੱਖ ਏਕਤਾ ਜਿੰਦਾਬਾਦ ਦੇ ਨਾਅਰੇ ਵੀ ਲਾਏ ਗਏ, ਜਿੱਥੇ ਨਾਅਰਿਆਂ ਦੀ ਗੂੰਜ ਆਸੇ-ਪਾਸੇ ਗੂੰਜੀ।
ਹਿੰਦੂ ਸਿੱਖ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਿੰਦੂ ਸਿੱਖ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਹਰਿਆਣਾ ਭਾਈਚਾਰਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਭਾਈ, ਜੋ ਇੱਥੇ ਹਿੰਦੂ ਭਾਈਚਾਰੇ ਪਹੁੰਚੇ ਨੇ, ਕੀ ਕਹਿਣਾ ਚਾਹੋਗੇ ਜੋ ਸੇਵਾ ਨਿਭਾ ਰਹੇ ਨੇ?
ਵੀਰ ਜੀ, ਅਸੀਂ ਇਹਨਾਂ ਦੇ ਬੜੇ ਰਿਣੀ ਆ ਵੀ ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਆ, ਜੋ ਮੋਦੀ ਸਰਕਾਰ ਦੇ ਜਿਹੜੇ ਗੁੰਡਿਆਂ ਵੱਲੋਂ, ਅਸੀਂ ਉਹਦੇ ਵਿੱਚ ਹਰਿਆਣਾ ਪੁਲਿਸ ਵੀ ਸ਼ਾਮਿਲ ਸੀ, ਇਹਨਾਂ ਦੇ ਆਪਦੇ ਜਿਹੜੇ ਇਹਨਾਂ ਨੇ ਗੁੰਡੇ ਪਾਲੇ, ਉਹਨਾਂ ਵੱਲੋਂ ਜਿਹੜਾ ਸਾਡੇ ਪੰਜਾਬ ਦੇ ਵਿੱਚ ਵੜ ਕੇ ਸਾਡੇ ਟਰੈਕਟਰਾਂ ਦਾ ਨੁਕਸਾਨ ਕੀਤਾ, ਟਰੈਕਟਰਾਂ ਦੇ ਦਰਜਨਾਂ ਟਰੈਕਟਰ ਭੰਨ ਕੇ ਉਹਨਾਂ ਦੇ ਟਰੈਕਟਰ, ਉਹਨਾਂ ਦੇ ਟਾਇਰ ਤੋੜੇ, ਉਹਨਾਂ ਦੀਆਂ ਟੈਂਕੀਆਂ ਭੰਨੀਆਂ, ਬੈਟਰੀਆਂ ਭੰਨੀਆਂ। ਪਰ ਸਾਡੇ ਵੀਰਾਂ ਨੇ ਜਦੋਂ ਇਹਨਾਂ ਨੇ ਵੇਖਿਆ ਕਿ ਉਸ ਦਿਨ ਸਾਡੇ ਨਿਹੱਥੇ ਕਿਸਾਨਾਂ ਦੇ ਉੱਤੇ ਇਹਨਾਂ ਨੇ ਗੋਲੀਆਂ ਵਰਸਾਈਆਂ, ਸਾਡੇ ਨਿਹੱਥੇ ਕਿਸਾਨਾਂ ਦੇ ਉੱਤੇ ਟਰਾਲੀਆਂ 'ਚ ਬੈਠੇ ਉਹਨਾਂ ਦੇ ਡਾਂਗਾਂ ਮਾਰੀਆਂ, ਸਾਡਾ ਇੱਕ ਕਿਸਾਨ, ਸਾਡਾ ਸ਼ਹੀਦ ਸ਼ੁਭਕਰਨ ਉਸ ਦਿਨ ਸ਼ਹੀਦ ਹੋਇਆ ਤੇ ਵੀਰਾਂ ਕੋਲੋਂ ਰਿਹਾ ਨਹੀਂ ਗਿਆ। ਤੇ ਵੀਰ ਕਹਿੰਦੇ ਅਸੀਂ ਉਸ ਦਿਨ ਹੀ ਸੋਚ ਲਿਆ ਵੀ ਜੋ ਵੀ ਉੱਥੇ ਨੁਕਸਾਨ ਹੋਇਆ, ਅਸੀਂ ਉਹ ਸਾਰੇ ਦੀ ਭਰਪਾਈ ਕਰਾਂਗੇ। ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਤੇ ਇੱਕ ਮੈਂ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਹੋਰ ਕਹਿ ਦੇਣਾ ਚਾਹੁੰਦਾ ਵੀ ਜਿਹੜੀ ਇਹ ਮੋਦੀ ਸਰਕਾਰ ਧਰਮ ਦੀ ਰਾਜਨੀਤੀ ਕਰ ਰਹੀ ਹੈ, ਇਹ ਸਾਡੇ ਵੀਰਾਂ ਨੇ ਉਸ ਏਕਤਾ ਦਾ ਸਬੂਤ ਦਿੱਤਾ ਹੈ ਵੀ ਸਾਨੂੰ ਇਹ ਸਾਡੇ ਟਰੈਕਟਰ ਭੰਨ ਸਕਦੇ ਆ, ਸਾਡੇ ਤੇ ਸਾਨੂੰ ਇਹ ਗੋਲੀਆਂ ਨਾਲ ਸ਼ਹੀਦ ਕਰ ਸਕਦੇ ਆ, ਪਰ ਸਾਡੀ ਏਕਤਾ ਨੂੰ ਭੰਗ ਨਹੀਂ ਕਰ ਸਕਦੇ, ਕਿਉਂਕਿ ਅਸੀਂ ਪੁਰਾਤਨ ਵੇਲੇ ਤੋਂ ਜਿਹੜੀ ਹਿੰਦੂ ਸਿੱਖ ਏਕਤਾ ਚੱਲਦੀ ਆ ਰਹੀ ਹੈ, ਉਹ ਸਾਡੀ ਏਕਤਾ ਮੋਦੀ ਦੇ ਦਿਖਾਉਣ ਦੇ ਨਾਲ, ਟੀਵੀ ਤੇ ਦਿਖਾਉਣ ਦੇ ਨਾਲ ਭੰਗ ਨਹੀਂ ਹੋਣੀ। ਜੋ ਸਾਡੀ ਅਸਲ ਦੇ ਵਿੱਚ ਗਰਾਊਂਡ ਜ਼ੀਰੋ ਆ, ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਇੱਥੇ ਕਿਸਾਨੀ ਦਾ ਧਰਨਾ ਚੱਲ ਰਿਹਾ, ਕਿਉਂਕਿ ਮੋਦੀ ਦੇ ਵੱਲੋਂ ਇਸ ਧਰਨੇ ਨੂੰ ਬਦਨਾਮ ਕਰਨ ਲਈ ਇਹਨੂੰ ਵੱਖ-ਵੱਖ ਤਰੀਕੇ ਨਾਲ ਲਿਆ ਜਾ ਰਿਹਾ ਵੀ ਉੱਥੇ ਤਾਂ ਅੱਤਵਾਦੀ ਬੈਠੇ ਨੇ, ਉੱਥੇ ਤਾਂ ਖਾਲਿਸਤਾਨੀ ਬੈਠੇ ਨੇ। ਸੋ ਇਹਨਾਂ ਵੀਰਾਂ ਨੇ, ਇਹਨਾਂ ਦੇ ਅੰਦਰ ਜਨੂੰਨ ਪੈਦਾ ਹੋਇਆ ਤੇ ਇਹਨਾਂ ਨੇ ਬੀੜਾ ਲਿਆ ਵੀ ਕੱਲ੍ਹ ਸ਼ਾਮ ਤੱਕ ਜਿੰਨੇ ਵੀ ਟਰੈਕਟਰ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਚਾਹੇ ਉਹ ਟਾਇਰ ਪਾੜੇ ਨੇ, ਚਾਹੇ ਕਿਸੇ ਦੀ ਬੈਟਰੀ ਦਾ ਕੋਈ ਨੁਕਸ ਹੈ ਜਾਂ ਟਿਊਬਾਂ ਦਾ ਕੋਈ ਨੁਕਸ ਆ, ਅਸੀਂ ਸਾਰੇ ਟਰੈਕਟਰ ਤਿਆਰ ਕਰਕੇ ਜਿਹੜੀ ਮਨਸ਼ਾ ਨਾਲ ਟਰੈਕਟਰ ਰੋਕ ਕੇ ਗਏ ਸੀ, ਅਸੀਂ ਦਿੱਲੀ ਵੱਲ ਨੂੰ ਇਹ ਟਰੈਕਟਰ ਦੁਬਾਰਾ ਤੋਰਾਂਗੇ।
ਜੋ ਲੋਕ ਕਹਿੰਦੇ ਹਿੰਦੂ ਤੇ ਸਿੱਖ ਅਲੱਗ-ਅਲੱਗ ਨੇ, ਇਹ ਜੋ ਧਰਨਾ ਵਾ ਇਕੱਲੇ ਸਿੱਖਾਂ ਦਾ ਹੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਆਹ
ਵੇਖ ਲਓ, ਸਾਰੇ ਹਿੰਦੂ ਹੀ ਖੜੇ ਨੇ ਸਾਡੇ ਨਾਲ।
ਇਹ ਜਵਾਬ ਹੈ ਜੀ ਉਸ ਗੱਲ ਦਾ ਵੀ ਹਿੰਦੂ ਤੇ ਸਿੱਖ ਅਲੱਗ-ਅਲੱਗ ਨੇ। ਇਸ ਤੋਂ ਵੱਧ ਕੇ
ਮੁਸਲਮਾਨ ਵੀ ਆਏ ਇੱਥੇ ਵੀਰ, ਸਾਰੇ ਆਏ।
ਇੱਥੇ ਸਾਰੇ ਧਰਮਾਂ ਦਾ ਇਹ ਹੈਗਾ। ਤੇ ਇਹ ਜਿਹੜੀ ਇਹ ਤੁਸੀਂ ਗੱਲ ਕੀਤੀ ਵੀ ਇਹ ਇਕੱਲੇ ਸਿੱਖਾਂ ਦਾ ਹੈ, ਇਹ ਜਿਹੜਾ ਧਰਨਾ ਹੈ ਪੂਰੇ ਦੇਸ਼ ਦਾ ਆ, ਪੂਰੇ ਹਰੇਕ ਕਿਸਾਨ, ਮਜ਼ਦੂਰ, ਜਿਹੜਾ ਬੰਦਾ ਖੇਤੀ ਕਰਦਾ ਆ, ਜਿਹਦੇ ਹੱਕ ਇਹ ਸਰਕਾਰ ਮਾਰ ਰਹੀ ਹੈ, ਹਰੇਕ ਬੱਚਾ ਬੱਚਾ ਇਸ ਧਰਨੇ ਵਿੱਚ ਹੈ ਤੇ ਬੱਚੇ ਬੱਚੇ ਦਾ ਇਹ ਧਰਨਾ ਹੈ।
ਟਰੈਕਟਰਾਂ ਤੋਂ ਬਿਨਾਂ ਇਹਨਾਂ ਸਾਡੀਆਂ ਦਵਾਈਆਂ ਵਾਲੀਆਂ ਗੱਡੀਆਂ ਵੀ ਤੋੜੀਆਂ ਨੇ ਸਾਡੀਆਂ ਇਹਨਾਂ।
ਭਾਈ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਇੱਥੇ ਪਹੁੰਚੇ ਹੋ ਜੀ।
ਮੈਂ ਤਾਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਜੀ। ਮੇਰੇ ਵੱਡੇ ਭਰਾ ਕਹਿ ਰਹੇ ਸੀਗੇ, ਕਹਿੰਦੇ ਵੀ ਸਾਨੂੰ ਖਾਲਿਸਤਾਨੀ ਕਿਹਾ ਜਾਂਦਾ ਹੈ, ਅੱਤਵਾਦੀ ਕਿਹਾ ਜਾਂਦਾ ਹੈ। ਪਹਿਲਾਂ ਆਪਾਂ ਇਹ ਸੁਣਦੇ ਹੁੰਦੇ ਸੀ ਕਿ ਉਹ ਬਾਘਾ ਬਾਰਡਰ ਹੈ ਤੇ ਉਹ ਅਟਾਰੀ ਬਾਰਡਰ ਹੈ, ਪਰ ਇਹਨਾਂ ਕੋਝੀਆਂ ਸਰਕਾਰਾਂ ਨੇ ਇਹ ਬਾਰਡਰ ਬਣਾ ਕੇ ਰੱਖ ਦਿੱਤਾ। ਹੁਣ ਅਸੀਂ ਇਹ ਕਹਿੰਦੇ ਆ ਕਿ ਜੇ ਤੁਹਾਨੂੰ ਅਸੀਂ ਖਾਲਿਸਤਾਨੀ ਲੱਗਦੇ ਆ ਤਾਂ ਤੁਸੀਂ ਸਾਨੂੰ ਖਾਲਿਸਤਾਨ ਦਾ ਨਾਅਰਾ ਹੀ ਦੇ ਦਿਓ ਤੇ ਅਸੀਂ ਫਿਰ ਵੀ ਇਹਨਾਂ ਭਰਾਵਾਂ ਨਾਲ ਹੀ ਖੜਾਂਗੇ।
ਤੁਹਾਡੇ ਮਨ 'ਚ ਕਿਵੇਂ ਆਇਆ ਕਿ ਟਰੈਕਟਰਾਂ ਦੀ ਹੀ ਸੇਵਾ ਕਰਨੀ, ਜੋ ਟਾਇਰ ਤੁਸੀਂ ਚੇਂਜ ਕਰਵਾ ਰਹੇ ਹੋ ਆਪਣੇ ਵੱਲੋਂ?
ਜਿਸ ਦਿਨ ਹਰਿਆਣਾ ਪੁਲਿਸ ਨੇ ਇੱਥੇ ਗੁੰਡਾਗਰਦੀ ਕੀਤੀ ਸੀ ਜੀ, ਉਸ ਦਿਨ ਵੀ ਅਸੀਂ ਇੱਥੇ ਆਏ ਸੀ। ਉਦੋਂ ਅਸੀਂ ਜੂਸ ਦੀਆਂ ਬੋਤਲਾਂ ਲੈ ਕੇ ਆਏ ਸੀ, ਕੋਲਡ ਡਰਿੰਕ ਦੀਆਂ ਬੋਤਲਾਂ ਲੈ ਕੇ ਆਏ ਸੀ। ਜਦੋਂ ਇਹਨਾਂ ਨੇ ਗੋਲੀਆਂ ਚਲਾਈਆਂ, ਅੱਥਰੂ ਗੈਸ ਦੇ ਗੋਲੇ ਗੇਰੇ, ਉਦੋਂ ਅਸੀਂ ਬਿਲਕੁਲ ਇੱਥੋਂ 10 ਕੁ ਫੁੱਟ ਦੀ ਦੂਰੀ ਤੇ ਖੜੇ ਸੀ। ਉਹ ਦੇਖ ਕੇ ਸਾਡੀਆਂ ਅੱਖਾਂ 'ਚੋਂ ਪਾਣੀ ਆਇਆ, ਸਾਡੇ ਲੂੰ ਕੰਡੇ ਖੜੇ ਹੋ ਗਏ ਕਿ ਯਾਰ ਇਹ ਤਾਂ ਬਹੁਤ ਧੱਕਾ ਹੋ ਰਿਹਾ ਹੈ, ਹੋ ਇੱਥੇ ਹੀ ਰਿਹਾ। ਉਹਦੇ ਕਰਕੇ ਜਦੋਂ ਅਸੀਂ ਵਾਪਿਸ ਜਾ ਰਹੇ ਸੀ ਤਾਂ ਜਾਂਦੇ ਜਾਂਦੇ ਜਿੰਨੇ ਮੇਰੇ ਦੋਸਤ ਮੇਰੇ ਨਾਲ ਸੀ, ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਜੋ ਵੀ ਇੱਥੇ ਕੋਈ ਨੁਕਸਾਨ ਹੋਇਆ ਹੈ, ਉਹਦਾ ਆਪਾਂ ਉਪਰਾਲਾ ਕਰਾਂਗੇ ਤੇ ਅਸੀਂ ਸਾਰੇ ਰਲ ਕੇ ਕਰ ਰਹੇ ਹਾਂ।
ਠੀਕ ਹੈ।
ਉਹ ਇੰਨਾ ਤੇ ਅਸੀਂ ਮੈਕਸੀਕੋ ਕੰਧ ਟੱਪ ਕੇ ਜਾਂਦੇ ਹਾਂ, ਜੇ ਸਾਨੂੰ ਗੈਰ ਅਨਲੀਗਲ ਤਰੀਕੇ ਨਾਲ ਜਾਂਦੇ ਆ, ਉੱਥੋਂ ਦੀ ਸਰਕਾਰ ਸਾਨੂੰ ਗੋਲੀਆਂ ਤੇ ਨਹੀਂ ਮਾਰਦੀ। ਉਹ ਸਾਡੇ ਤੇ ਕੇਸ ਚਲਾ ਕੇ ਸਾਨੂੰ ਉੱਥੇ ਪੱਕਿਆ ਕਰ ਦਿੰਦੀ ਹੈ, ਰਹਿਣ ਵਾਸਤੇ ਦਿੰਦੀ, ਸਾਰਾ ਕੁਝ ਕਰਦੀ। ਉਹੀ ਤੇ ਇਸੇ ਦੇਸ਼ ਦੇ ਇਹਨਾਂ ਸਾਨੂੰ ਫੜ ਕੇ ਤੇ ਬਣਾ ਖਾਲਿਸਤਾਨੀ ਤੋਂ ਵੱਧ ਕਰਤਾ। ਇੰਨੀਆਂ ਗੋਲੀਆਂ ਤੋਂ ਬਗਾਨਾ ਦੇਸ਼ ਨਹੀਂ ਮਾਰਦਾ, ਚੀਨ ਵਾਲੇ ਬਾਰਡਰ ਵਾਲਾ ਕੰਮ ਕਰਤਾ ਸਾਡੇ।